ਉਹ ਕਰਮ ਕਿਵੇਂ, ਇਹ ਗੁਰਬਾਣੀ ਦੇ ਅੰਦਰ ਸਾਨੂੰ ਸਮਝਾਇਆ ਗਿਆ ਹੈ। ਜਿਵੇਂ ਜਨਮ ਸੰਸਕਾਰ, ਆਨੰਦ ਸੰਸਕਾਰ ਮਤਲਬ ਆਨੰਦ ਕਾਰਜ, ਤੇ ਤੀਸਰਾ ਮਰਨ ਸੰਸਕਾਰ। ਇਹ ਗੁਰੂ ਸਾਹਿਬ ਨੇ ਸਾਨੂੰ ਸਮਝਾਉਣਾ ਕੀਤਾ ਹੈ। ਗੁਰਮਤਿ ਦੇ ਆਸੇ ਅਨੁਸਾਰ ਕਿਵੇਂ ਸਾਧ ਸੰਗਤ ਜੀ ਬੰਦੇ ਦੇ ਅੰਤ ਦੇ ਸਮੇਂ ਨੂੰ ਕਿਸ ਪ੍ਰਕਾਰ ਸੰਭਾਲਣਾ ਹੈ। ਸਾਧ ਸੰਗਤ ਜੀ, ਜਨਮ ਤੋਂ ਲੈ ਕੇ ਮਰਨ ਤੱਕ ਪੂਰੀ ਜ਼ਿੰਦਗੀ ਦਾ ਵਿਸਥਾਰ, ਜੀਵਨ ਜਾਂਚ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਹੈ। ਸੋ ਉਸ ਮਰਿਆਦਾ ਨੂੰ ਪਰਿਵਾਰ ਸਮਝਦਾ ਹੋਇਆ ਜਿੱਥੇ ਸਹਿਜ ਪਾਠ ਅਕਾਲੀ ਬਾਣੀ ਦੇ ਜਾਪ ਸੰਪੰਨ ਹੋਏ ਨੇ, ਉੱਥੇ ਨਾਲ ਨਾਲ ਹਰੀ ਜਸ ਕੀਰਤਨ ਦੇ ਵਿੱਚ ਆਪਾਂ ਸਾਰੇ ਸ਼ਮੂਲੀਅਤ ਕਰ ਰਹੇ ਹਾਂ, ਜਿਹਦੇ ਵਿੱਚ ਆਪਾਂ ਕੁਝ ਕੁ ਸਮਾਂ ਗੁਰਮਤਿ ਦੀਆਂ ਜਿੱਥੇ ਸਾਂਝਾਂ ਔਰ ਨਾਲ ਨਾਲ ਗੁਰੂ ਕੇ ਇਤਿਹਾਸ ਦੀ ਸਾਂਝ ਪਾਉਣੀ ਹੈ। ਸੋ ਸਾਧ ਸੰਗਤ ਜੀ, ਮਰਨਾ ਇੱਕ ਅਟਲ ਸਚਾਈ ਹੈ। ਦੁਨੀਆ ਸੰਸਾਰ ਦੇ ਅੰਦਰ ਜੇ ਸੱਚ ਦੀ ਭਾਲ ਕਰਨੀ ਹੈ, ਜੇ ਕੋਈ ਨਿਸ਼ਾਨੀ ਹੈ, ਤਾਂ ਸਾਧ ਸੰਗਤ ਜੀ ਉਹ ਮੌਤ ਹੈ। ਮੌਤ ਇੱਕ ਅਟਲ ਸਚਾਈ ਹੈ। ਗੁਰੂ ਸਾਹਿਬ ਜੀ ਦੀ ਬਾਣੀ ਦਾ ਫਰਮਾਨ ਹੈ, ਬੜੇ ਬੜੇ ਔਲੀਏ ਅਵਤਾਰ ਦੁਨੀਆ ਸੰਸਾਰ ਤੇ ਆਏ ਨੇ। ਸਮੇਂ ਦੇ ਆਸੇ ਅਨੁਸਾਰ ਵੇਖੋ ਉਹਨਾਂ ਨੂੰ ਵੀ ਜਾਣਾ ਪਿਆ। ਮਾਰੇ ਕਹਿੰਦੇ ਰਾਮ ਗਏ ਉਹ ਰਾਵਣ ਗਏ ਉਹ ਜਾ ਕੋ ਬਹੁ ਪਰਿਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ।
ਸੰਸਾਰ।
ਸਾਧ ਸੰਗਤ ਜੀ, ਇਹ ਜਿਹੜਾ ਸੰਸਾਰ ਹੈ ਸੁਪਨੇ ਦੀ ਨਿਆਈ ਹੈ, ਇੱਕ ਸੁਪਨਾ ਹੈ।
ਸੋ ਸਾਧ ਸੰਗਤ ਜੀ, ਇਸੇ ਤਰ੍ਹਾਂ ਜੈਸੇ ਜਲ ਤੇ ਬੁੱਦ ਬੁਦਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਣ ਮੀਤ।
ਮਿਤ।
ਐ ਮੇਰੇ ਮਿੱਤਰਾ, ਇਹ ਗੱਲ ਨੂੰ ਚੰਗੀ ਤਰ੍ਹਾਂ ਸਮਝ ਲੈ, ਜਾਣ ਲੈ ਕਿ ਸੰਸਾਰ ਇਸ ਪ੍ਰਕਾਰ ਹੈ ਜਿਵੇਂ ਪਾਣੀ ਦਾ ਬੁਲਬੁਲਾ ਹੋਵੇ। ਪਾਣੀ ਦਾ ਬੁਲਬੁਲਾ, ਜਿਵੇਂ ਪਾਣੀ ਦੇ ਬੁਲਬੁਲੇ ਦੀ ਕੋਈ ਬੁਨਿਆਦ ਨਹੀਂ, ਇਸੇ ਤਰ੍ਹਾਂ ਦੁਨੀਆ ਸੰਸਾਰ ਦੇ ਅੰਦਰ ਇਹ ਜੀਵ ਦੀ ਵੀ ਕੋਈ ਬੁਨਿਆਦ ਨਹੀਂ। ਪਤਾ ਨਹੀਂ ਕਦੋਂ ਸਾਧ ਸੰਗਤ ਜੀ ਇਹ ਸਰੀਰ ਰੂਪੀ ਠੀਕਰੇ ਨੇ ਫੁੱਟ ਜਾਣਾ ਹੈ। ਪਤਾ ਨਹੀਂ ਇੱਕ ਸਾਹ ਅੰਦਰ ਗਿਆ ਤੇ ਉਹਨੇ ਵਾਪਸ ਬਾਹਰ ਆਉਣਾ ਵੀ ਹੈ ਕਿ ਨਹੀਂ ਆਉਣਾ। ਤਾਈਓ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਦੱਸ ਦਿੱਤਾ, ਕਹਿ ਦਿੱਤਾ ਬਾਣੀ ਦੇ ਅੰਦਰ, ਪ੍ਰਾਨੀ ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਕਹਿੰਦੇ ਪ੍ਰਾਣੀ ਵੇਖ ਲੈ, ਚੇਤੇ ਵਿੱਚ ਕਰਨਾ ਤੇ ਪ੍ਰਮਾਤਮਾ ਨੂੰ ਹੁਣ ਕਰ ਲੈ। ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਹੋ ਕੀ ਰਿਹਾ, ਛਿਨ ਛਿਨ ਔਦ ਬਿਹਾਤ ਹੈ, ਫੂਟੈ ਘਟ ਜਿਉ ਪਾਨੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕੀ ਕਹਿੰਦੇ ਨੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ? ਉਹ ਜਿਵੇਂ ਫੁੱਟੜੇ ਘੜੇ ਦਾ ਪਾਣੀ, ਔਦ ਤੇਰੀ ਜਾਵੇ ਬੀਤਦੀ। ਫੁੱਟੜੇ ਘੜੇ ਦਾ ਔਦ ਤੇਰੀ ਜਾਵੇ ਬੀਤਦੀ।
ਜਿਵੇਂ ਫੁੱਟੜੇ ਘੜੇ ਦਾ ਪਾਣੀ, ਔਦ ਤੇਰੀ ਜਾਵੇ ਬੀਤਦੀ।
ਹਾਂ,
ਜਿਵੇਂ ਫੁੱਟੜੇ ਘੜੇ ਦਾ ਪਾਣੀ, ਔਦ ਤੇਰੀ ਜਾਵੇ ਬੀਤਦੀ। ਜਿਵੇਂ ਫੁੱਟੜੇ ਘੜੇ ਦਾ ਪਾਣੀ, ਔਦ ਤੇਰੀ ਜਾਵੇ ਬੀਤਦੀ। ਜਿਵੇਂ ਫੁੱਟੜੇ ਘੜੇ ਦਾ ਪਾਣੀ, ਔਦ ਤੇਰੀ ਜਾਵੇ ਬੀਤਦੀ।
ਔਦ ਤੇਰੀ ਜਾਵੇ ਬੀਤਦੀ, ਜਿਵੇਂ ਫੁੱਟੜੇ ਘੜੇ ਦਾ ਪਾਣੀ, ਔਦ ਤੇਰੀ ਜਾਵੇ ਬੀਤਦੀ।
ਔਦ ਤੇਰੀ ਜੀ ਜਾਵੇ ਬੀਤਦੀ, ਔਦ ਤੇਰੀ ਜੀ ਜਾਵੇ ਬੀਤਦੀ।
ਔਦ ਤੇਰੀ ਜੀ ਜਾਵੇ ਬੀਤਦੀ, ਔਦ ਤੇਰੀ ਜੀ ਜਾਵੇ ਬੀਤਦੀ,
ਔਦ ਤੇਰੀ ਜੀ
ਜਾਵੇ ਬੀਤਦੀ, ਔਦ ਤੇਰੀ ਜੀ ਜਾਵੇ ਬੀਤਦੀ।
ਵਾਹ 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 ਵਾਹ, ਔਦ ਤੇਰੀ ਜਾਵੇ ਬੀਤਦੀ, ਮੇਰੇ ਪਿਆਰੇ, ਔਦ ਤੇਰੀ ਜਾਵੇ ਬੀਤਦੀ, ਮੇਰੇ ਪਿਆਰੇ,
ਔਦ ਤੇਰੀ ਜਾਵੇ ਬੀਤਦੀ। ਬਾਬਾ ਬਾਬਾ, ਔਦ ਤੇਰੀ ਜਾਵੇ ਬੀਤਦੀ, ਪਿਆਰੇ ਜੀ, ਔਦ ਤੇਰੀ ਜਾਵੇ ਬੀਤਦੀ, ਪਿਆਰੇ ਜੀ, ਔਦ ਤੇਰੀ ਜਾਵੇ ਬੀਤਦੀ।
ਜਿਵੇਂ ਫੁੱਟੜੇ ਘੜੇ ਦਾ ਹੋਵੇ ਪਾਣੀ, ਔਦ ਤੇਰੀ ਜਾਵੇ ਬੀਤਦੀ, ਫੁੱਟੜੇ ਘੜੇ ਦਾ ਹੋਵੇ ਪਾਣੀ, ਔਦ ਤੇਰੀ ਜਾਵੇ ਬੀਤਦੀ।
ਜਿਵੇਂ ਫੁੱਟੜੇ ਘੜੇ ਦਾ ਪਾਣੀ, ਔਦ ਤੇਰੀ ਜਾਵੇ ਬੀਤਦੀ, ਜਿਵੇਂ ਫੁੱਟੜੇ ਘੜੇ ਦਾ ਪਾਣੀ, ਔਦ ਤੇਰੀ ਜਾਵੇ ਬੀਤਦੀ,
ਜਿਵੇਂ ਫੁੱਟੜੇ ਘੜੇ ਦਾ
ਪਾਣੀ, ਔਦ ਤੇਰੀ ਜਾਵੇ।
ਦੀਸਦੀ, ਜਿਵੇਂ ਫੁੱਟਵੇਂ ਘੜੇ ਦਾ ਪਾਣੀ, ਔਦ ਤੇਰੀ ਜਾਵੇ ਦੀਸਦੀ।
ਇਉਂ ਸਾਧ ਸੰਗਤ ਜੀ, ਗਰੀਬ ਨਵਾਜ ਮਹਾਰਾਜ ਬਚਨ ਕਰਦੇ ਨੇ, ਔਧ ਘਟੈ ਦਿਨ ਸਰੈ ਨਾਰੇ, ਮਨ ਗੁਰ ਮਿਲ ਕਾਜ ਸਵਾਰੇ। ਕਹਿੰਦੇ ਤੇਰੇ ਦਿਨ ਰਾਤ ਕਰਕੇ ਜਿਹੜੀ ਔਧ ਹੈ, ਜ਼ਿੰਦਗੀ ਹੈ, ਉਹ ਬਿਹਾਜ ਰਹੀ ਹੈ। ਮੇਰਿਆ ਮਨਾ, ਗੁਰੂ ਨਾਲ ਮਿਲ ਕੇ ਆਪਣਾ ਕਾਜ ਸਵਾਰ ਲੈ। ਕਿਹੜਾ ਕਾਜ? ਅੱਗਾ ਸਵਾਰ ਲੈ, ਕਿਉਂਕਿ ਅੱਗੇ ਜਾਤ ਨਾ ਜੋਰ ਹੈ, ਅੱਗੇ ਜੀਉ ਨਵੇ। ਅੱਗੇ ਨਾ ਤਾਂ ਕਿਸੇ ਦੀ ਜਾਤ ਪੁੱਛੀ ਜਾਣੀ ਹੈ, ਨਾ ਕਿਸੇ ਦਾ ਉੱਥੇ ਜ਼ੋਰ ਚੱਲਣਾ। ਇੱਥੇ ਤਾਂ ਕਹਿ ਦਿੰਦੇ ਨਾ ਵੀ ਫਲਾਨੇ ਮੰਤਰੀ ਕੋਲ ਮੇਰੀ ਬੜੀ ਚੱਲਦੀ ਹੈ, ਫਲਾਨੇ ਇਲਾਕੇ ਵਿੱਚ ਮੇਰੀ ਬੜੀ ਚੱਲਦੀ ਹੈ, ਇੱਥੇ ਕਹਿ ਦਿੰਦੇ ਨਾ। ਮਹਾਰਾਜ ਕਹਿੰਦੇ ਦਰਗਾਹ ਵਿੱਚ ਜਿਨ੍ਹਾਂ ਨੇ ਲੇਖਾ ਲੈਣਾ ਨਾ, ਉਹ ਨਵੇਂ ਆ ਉੱਥੇ। ਅੱਗੇ ਜੀਉ ਨਵੇ, ਜਿਨ੍ਹਾਂ ਨੇ ਲੇਖਾ ਲੈਣਾ ਉਹ ਨਵੇਂ ਨੇ, ਉੱਥੇ ਕਿਸੇ ਦੀ ਚੱਲਣੀ ਨਹੀਂ ਹੈ। ਉੱਥੇ ਕੀ ਚੱਲੇਗਾ? ਉੱਥੇ ਕਰਮ ਚੱਲੇਗਾ, ਚੰਗਾ ਸ਼ੁਭ ਅਮਲ। ਸਾਧ ਸੰਗਤ ਜੀ, ਉੱਥੇ ਮੋਹਰ ਚੱਲੇਗੀ ਸਤਿਗੁਰਾਂ ਦੀ। ਸਤਿਗੁਰਾਂ ਦੀ ਮੋਹਰ ਕੀ ਹੈ? ਕੇਸ ਗੁਰੂ ਕੀ ਮੋਹਰ ਹੈ। ਅੰਮ੍ਰਿਤ ਧਾਰੀ ਇਹ ਗੁਰੂ ਕੀ ਮੋਹਰ ਹੈ। ਸਾਧ ਸੰਗਤ ਜੀ, ਇਸ ਤਰ੍ਹਾਂ ਕਰਕੇ ਮਹਾਰਾਜ ਗਰੀਬ ਨਵਾਜ ਕਹਿੰਦੇ ਜਿਨ੍ਹਾਂ ਨੇ ਲੇਖਾ ਮੰਗਣਾ ਨਾ ਨਵੇਂ, ਉੱਥੇ ਕੋਈ ਜ਼ੋਰ ਨਹੀਂ ਚੱਲਣਾ। ਇਸ ਕਰਕੇ ਚੰਗੇ ਅਮਲ ਕਮਾਈਏ, ਸ਼ੁਭ ਅਮਲ ਕਮਾਈਏ। ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਐ ਮੇਰੀਏ ਜਿੰਦੇ, ਤੇਰੇ ਤੋਂ ਇੱਕ ਦਿਨ ਲੇਖਾ ਹੋਣਾ ਕਰਮਾਂ ਦਾ। ਉੱਥੇ ਕਿਸੇ ਦੀ ਜਾਤ ਜ਼ੋਰ ਕੁਛ ਨਹੀਂ ਉਹ ਚੱਲਣਾ। ਗਰੀਬ ਨਵਾਜ ਕੀ ਕਹਿੰਦੇ ਨੇ? ਜਿੰਦੇ ਲੇਖਾ ਤੇਰਿਆਂ ਕਰਮਾਂ ਦਾ, ਲੇਖਾ ਤੇਰਿਆਂ ਕਰਮਾਂ ਦਾ,
ਲੇਖਾ ਤੇਰਿਆਂ ਕਰਮਾਂ ਦਾ, ਜਿੰਦੇ ਲੇਖਾ ਤੇਰਿਆਂ ਕਰਮਾਂ, ਜਿੰਦੇ ਲੇਖਾ ਤੇਰਿਆਂ ਕਰਮਾਂ ਦਾ, ਜਿੰਦੇ ਲੇਖਾ ਤੇਰਿਆਂ ਕਰਮਾਂ ਦਾ,
ਲੇਖਾ ਤੇਰਿਆਂ ਕਰਮਾਂ ਦਾ, ਲੇਖਾ ਤੇਰਿਆਂ ਕਰਮਾਂ ਦਾ,
ਜਿੰਦੇ ਲੇਖਾ ਤੇਰਿਆਂ ਕਰਮਾਂ ਦਾ, ਜਿੰਦੇ ਲੇਖਾ ਤੇਰਿਆਂ ਕਰਮਾਂ, ਜਿੰਦੇ ਲੇਖਾ ਤੇਰਿਆਂ ਕਰਮਾਂ ਦਾ, ਜਿੰਦੇ ਲੇਖਾ ਤੇਰਿਆਂ ਕਰਮਾਂ ਦਾ।
ਹੋਣਾ ਧਰਮ ਦੁਆਰੇ, ਲੇਖਾ ਤੇਰਿਆਂ ਕਰਮਾਂ ਦਾ, ਲੇਖਾ ਤੇਰਿਆਂ ਕਰਮਾਂ ਦਾ।
ਜਿੰਦੇ
ਹੋਣਾ ਧਰਮ ਦੁਆਰੇ,
ਲੇਖਾ ਤੇਰਿਆਂ ਕਰਮਾਂ ਦਾ, ਲੇਖਾ ਤੇਰਿਆਂ ਕਰਮਾਂ, ਜਿੰਦੇ ਹੋਣਾ ਧਰਮ ਦੁਆਰੇ, ਲੇਖਾ ਤੇਰਿਆਂ ਕਰਮਾਂ ਦਾ, ਜਿੰਦੇ ਲੇਖਾ ਤੇਰਿਆਂ ਕਰਮਾਂ ਦਾ, ਹੋਣਾ ਧਰਮ ਦੁਆਰੇ, ਲੇਖਾ ਤੇਰਿਆਂ ਕਰਮਾਂ ਦਾ, ਜਿੰਦੇ ਲੇਖਾ ਤੇਰਿਆਂ ਕਰਮਾਂ ਦਾ।
ਕਿਉਂ ਸਾਧ ਸੰਗਤ ਜੀ, ਸਤਿਗੁਰੂ ਕਹਿੰਦੇ ਜਿਹੜਾ ਲੇਖਾ ਉਹ ਤੇਰੇ ਕਰਮਾਂ ਦਾ ਹੁੰਦਾ। ਅੱਗੇ ਜਾਤ ਨਾ ਜੋਰ ਹੈ, ਅੱਗੇ ਜੀਉ ਨਵੇਂ। ਉੱਥੇ ਨਵੇਂ ਨੇ ਜਿਨ੍ਹਾਂ ਨੇ ਲੇਖਾ ਪਹੁੰਚਣਾ ਤੇਰਾ। ਗੁਰੂ ਅੱਗੇ ਹਮੇਸ਼ਾ ਅਰਦਾਸ ਕਰੀਏ, ਗੁਰੂ ਦੇ ਪਾਵਨ ਚਰਨਾਂ ਨਾਲ ਜੁੜ ਜਾਈਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਬਚਨ ਹੈ, ਲੇਖੈ ਕਤੈ ਨਾ ਛੂਟੀਐ ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਗੁਰੂ ਅੱਗੇ ਅਰਦਾਸ ਇਹੀ ਕਰੀਏ, ਸਤਿਗੁਰੂ ਸੱਚੇ ਪਾਤਸ਼ਾਹ ਆਪ ਹੀ ਕਿਰਪਾ ਕਰੋ। ਉਹ ਲੇਖਾ ਕੀਤਿਆਂ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਮਾਲਕਾ। ਲੇਖਾ ਕੀਤਿਆਂ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਮਾਲਕਾ।
ਲੇਖਾ ਕੀਤਿਆਂ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਮਾਲਕਾ। ਲੇਖਾ ਕੀਤਿਆਂ ਹੋਣਾ ਨੀ ਛੁਟਕਾਰਾ,
ਕਿਰਪਾ ਕਰਕੇ
ਬਖਸ਼ੀ ਮਾਲਕਾ। ਲੇਖਾ ਕੀਤਿਆਂ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਮਾਲਕਾ। ਲੇਖਾ ਕੀਤਿਆਂ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਮਾਲਕਾ। ਕੀਤਿਆਂ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਮਾਲਕਾ, ਹੋ ਲੇਖਾ ਕੀਤੇ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਮਾਲਕਾ।
ਵਾਹ ਵਾਹਿਗੁਰੂ। ਕਿਰਪਾ ਕਰਕੇ ਕਿਰਪਾ ਇਉਂ ਅਰਦਾਸ ਕਰੀਏ ਗੁਰੂ ਦੇ ਚਰਨਾਂ ਨਾਲ ਜੁੜੇ। ਸੋ ਜਿਨ੍ਹਾਂ ਨੇ ਇਸ ਪ੍ਰਕਾਰ ਅਰਦਾਸ ਕੀਤੀ ਹੈ, ਬੇਨਤੀ ਕੀਤੀ ਹੈ, ਗੁਰੂ ਦੇ ਪਾਵਨ ਚਰਨਾਂ ਨਾਲ ਜੁੜ ਗਏ ਤੇ ਸਾਧ ਸੰਗਤ ਜੀ ਉਹਨਾਂ ਦਾ ਮਰਨਾ ਸਫਲ ਹੋ ਗਿਆ, ਉਹਨਾਂ ਦਾ ਸੰਸਾਰ ਦੇ ਵਿੱਚ ਆਇਆ ਸਫਲ ਹੋ ਗਿਆ। ਕਹੈ ਨਾਨਕ ਇਹੋ ਸਰੀਰ ਪ੍ਰਵਾਨ ਹੋਆ, ਜਿਨ ਸਤਿਗੁਰ ਸਿਉ ਚਿੱਤ ਲਾਇਆ। ਜਿਨ੍ਹਾਂ ਨੇ ਇੱਥੇ ਆ ਕੇ ਸੰਸਾਰ ਤੇ ਸ਼ੁਭ ਅਮਲ ਕਮਾਏ ਨੇ, ਗੁਰੂ ਨਾਲ ਪੂਰੀ ਤਰ੍ਹਾਂ ਆਪਣੇ ਚਿੱਤ ਨੂੰ ਜੋੜਿਆ ਤੇ ਸਾਧ ਸੰਗਤ ਜੀ ਉਹਨਾਂ ਦਾ ਆਉਣਾ ਪ੍ਰਵਾਨ ਹੋ ਗਿਆ। ਕਿਉਂਕਿ ਆਪਾਂ ਜਦੋਂ ਕਿਸੇ ਬੱਚੇ ਨੂੰ ਜਿਹੜੇ ਕਾਰਜ ਲਈ ਭੇਜਦੇ ਹਾਂ, ਉਹ ਜਦੋਂ ਕਰਕੇ ਆਉਂਦਾ ਉਸ ਕਾਰਜ ਨੂੰ ਬੜੀ ਤਸੱਲੀ ਬਖਸ਼ ਇਮਾਨਦਾਰੀ ਨਾਲ, ਤੇ ਮਾਤਾ ਪਿਤਾ ਫਿਰ ਬੜੇ ਉਹ ਤੋਂ ਖੁਸ਼ ਹੁੰਦੇ ਨੇ। ਤੇ ਸਾਧ ਸੰਗਤ ਜੀ, ਇੱਕ ਬੱਚਾ ਐਸਾ ਹੈ, ਉਹਨੂੰ ਮਾਤਾ ਪਿਤਾ ਆਪਣੇ ਮੁਤਾਬਕ ਕੋਈ ਕਾਰਜ ਲਈ ਭੇਜਦੇ ਆ ਤੇ ਉਹ ਉਸ ਨੂੰ ਪੂਰਾ ਨਹੀਂ ਕਰਕੇ ਆਉਂਦਾ, ਸਗੋਂ ਵਿਗਾੜ ਕੇ ਆ ਜਾਂਦਾ। ਹੁਣ ਉਹ ਇਹ ਤਾਂ ਨਹੀਂ ਕਹਿੰਦੇ ਵੀ ਤੂੰ ਸਾਡਾ ਪੁੱਤ ਨਹੀਂ। ਸਾਧ ਸੰਗਤ ਜੀ, ਮਾਤਾ ਪਿਤਾ ਕਹਿੰਦੇ ਤਾਂ ਹੁੰਦੇ, ਮਾਪੇ ਕਦੇ ਕਮਾਪੇ ਨਹੀਂ ਹੁੰਦੇ, ਪੁੱਤਰ ਕਪੁੱਤਰ ਹੋ ਜਾਂਦੇ ਕਈ ਵਾਰ। ਇਸ ਤਰ੍ਹਾਂ ਬਿਲਕੁਲ ਅਕਾਲ ਪੁਰਖ ਪਰਮੇਸ਼ਰ ਨੇ ਸਾਨੂੰ ਦੁਨੀਆ ਸੰਸਾਰ ਤੇ ਆਪਣੇ ਬਾਲਕੇ, ਆਪਣੇ ਪੁੱਤਰ ਧੀਆਂ ਬਣਾ ਕੇ ਭੇਜਿਆ। ਕਿਸ ਕੰਮ ਲਈ ਭੇਜਿਆ ਇਹ ਸਾਨੂੰ ਸਾਰਿਆਂ ਨੂੰ ਪਤਾ ਹੈ। ਉਸ ਕਾਰਜ ਨੂੰ ਅਸੀਂ ਇਮਾਨਦਾਰੀ ਨਾਲ ਇੱਥੋਂ ਜਦੋਂ ਕਰਕੇ ਜਾਵਾਂਗੇ ਤੇ ਸੱਚੇ ਪਾਤਸ਼ਾਹ ਨੇ ਸਾਨੂੰ ਘੁੱਟ ਕੇ ਛਾਤੀ ਨਾਲ ਲਾਉਣਾ, ਭਾਵ ਮੁਕਤ ਕਰ ਦੇਣਾ, ਆਪਣੇ ਵਿੱਚ ਅਭੇਦ ਕਰ ਲੈਣਾ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ। ਇਹ ਚੀਜ਼ ਹੋ ਜਾਣੀ। ਤੇ ਜੇ ਇੱਕ ਪੁੱਤ ਲਾਇਕ ਹੈ, ਇੱਕ ਨਲਾਇਕ ਹੈ, ਹੈ ਜੀ। ਇਸੇ ਤਰ੍ਹਾਂ ਜਦੋਂ ਸੰਸਾਰ ਤੇ ਆਏ ਹਾਂ ਤੇ ਗੁਰਮੁਖ ਪਿਆਰਿਓ, ਜੇ ਉਸ ਕਾਰਜ ਨੂੰ ਇਮਾਨਦਾਰੀ ਨਾਲ ਨਹੀਂ ਕਰਕੇ ਜਾਵਾਂਗੇ, ਗੁਰੂ ਦੇ ਮੁਤਾਬਕ ਜ਼ਿੰਦਗੀ ਨੂੰ ਨਹੀਂ ਬਸਰ ਕਰਕੇ ਜਾਵਾਂਗੇ, ਚਲੋ ਪੁੱਤਰ ਧੀਆਂ ਤਾਂ ਉਹਦੇ ਹੀ ਕਹਾਂਗੇ, ਪਰ ਗੁਰੂ ਦੀ ਖੁਸ਼ੀ ਨਹੀਂ ਮਿਲਣੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸੋ ਜਿਹੜੇ ਕਾਰਜ ਲਈ ਇੱਥੇ ਆਏ ਉਹਨੂੰ ਇਮਾਨਦਾਰੀ ਨਾਲ ਆਇਓ ਸੁਣਨ ਪੜ੍ਹਨ ਕੋ ਬਾਣੀ। ਅਸੀਂ ਦੁਨੀਆ ਸੰਸਾਰ ਤੇ ਆਏ ਹਾਂ ਸਾਧ ਸੰਗਤ ਜੀ ਨਾਮ ਦਾ ਧਨ ਇਕੱਠਾ ਕਰਨ ਵਾਸਤੇ।
ਪਰ ਅਸੀਂ ਦੁਨਿਆਵੀ ਧਨ ਇਕੱਠਾ ਕਰਨ ਤੇ ਲਾਗੀਏ, ਚਾਰ ਕੌਡੀਆਂ ਕੌਡੀਆਂ ਦੇ ਪਿੱਛੇ ਸਾਧ ਸੰਗਤ ਜੀ ਆਪਣਾ ਮਾਣ ਵੇਚ ਦਿੰਦੇ ਆ, ਦੀਨ ਵੇਚ ਦਿੰਦੇ ਆ। ਜਿਹਦੇ ਲਈ ਇਹ ਵੇਚਦੇ ਆ। ਤੇ ਸਾਧ ਸੰਗਤ ਜੀ, ਭਗਤ ਕਬੀਰ ਸਾਹਿਬ ਕਹਿੰਦੇ, ਕਬੀਰ ਧਰਮ ਗਵਾਇਆ ਦੁਨੀ ਸਿਉ ਦੁਨੀ ਨਾ ਚਾਲੀ ਹੇਤ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਕਹਿੰਦੇ ਐ ਗਾਫਲਾ, ਆਪਣੇ ਹੱਥੀ ਆਪ ਹੀ ਤੂੰ ਪੈਰ ਤੇ ਕੁਹਾੜਾ ਮਾਰ ਲਿਆ। ਜਿਨ੍ਹਾਂ ਲਈ ਤੂੰ ਆਪਣਾ ਅਮਾਨ ਧਰਮ ਵੇਚ ਦਿੱਤਾ, ਉਹਨਾਂ ਨੇ ਤੇਰੇ ਨਾਲ ਨਹੀਂ ਹੋ ਜਾਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਿਨ੍ਹਾਂ ਲਈ ਤੂੰ ਆਪਣਾ ਧਰਮ ਗਵਾ ਦਿੱਤਾ ਸਾਧ ਸੰਗਤ ਜੀ, ਉਹਨਾਂ ਨੇ ਤੇਰੇ ਨਾਲ ਨਹੀਂ ਹੋ ਨਿਭਣਾ। ਸਾਧ ਸੰਗਤ, ਸੰਗ ਸਖਾ ਸਭ ਤਜ ਗਏ, ਕੋ ਨਾ ਨਿਭਿਓ ਸਾਥ। ਉਹਨਾਂ ਨੇ ਤੇਰੇ ਨਾਲ ਨਹੀਂ ਨਿਭਣਾ। ਮਹਾਰਾਜ ਕੀ ਕਹਿੰਦੇ ਨੇ? ਉਹ ਠੱਗੀਆਂ ਮਾਰ ਕੇ ਕੁਟੰਬ ਜਿਹੜਾ ਪਾਲਦਾ, ਮਾਰ ਕੇ ਕੁਟੰਬ ਜਿਹੜਾ ਪਾਲਦਾ, ਠੱਗੀਆਂ ਮਾਰ ਕੇ
ਕੁਟੰਬ ਜਿਹੜਾ ਪਾਲਦਾ, ਠੱਗੀਆਂ ਮਾਰ ਕੇ ਕੁਟੰਬ ਜਿਹੜਾ ਪਾਲਦਾ, ਠੱਗੀਆਂ ਮਾਰ ਕੇ ਕੁਟੰਬ ਜਿਹੜਾ ਪਾਲਦਾ।
ਦੁਨੀ ਨਾ ਚਾਲੀ ਸਾਥ, ਦੁਨੀ ਨਾ ਚਾਲੀ ਸਾਥ, ਦੁਨੀ ਨਾ ਚਾਲੀ
ਸਾਥ, ਦੁਨੀ ਨਾ ਚਾਲੀ ਸਾਥ, ਦੁਨੀ ਨਾ ਚਾਲੀ ਸਾਥ, ਦੁਨੀ ਨਾ ਚਾਲੀ ਸਾਥ।
ਠੱਗੀਆਂ ਮਾਰ ਕੇ ਕੁਟੰਬ ਜਿਹੜਾ ਪਾਲਦਾ, ਕੁਟੰਬ ਜਿਹੜਾ ਪਾਲਦਾ, ਕੁਟੰਬ ਜਿਹੜਾ ਪਾਲੇ, ਲੇਖਾ ਦੇਣਾ ਤੇਰੀ ਜਾਨ ਨੇ। ਮਾਰ ਕੇ ਕੁਟੰਬ ਜਿਹੜਾ ਪਾਲਦਾ, ਲੇਖਾ ਦੇਣਾ ਤੇਰੀ ਜਾਨ
ਓ ਠੱਗੀਆਂ ਮਾਰ ਕੇ ਕੁਟੰਬ ਜਿਹੜਾ ਪਾਲਦਾ, ਲੇਖਾ ਦੇਣਾ ਤੇਰੀ ਜਾਨ ਨੇ। ਠੱਗੀਆਂ ਮਾਰ ਕੇ ਕੁਟੰਬ ਜਿਹੜਾ ਪਾਲਦਾ, ਉਹ ਲੇਖਾ ਦੇਣਾ ਤੇਰੀ ਜਾਨ ਨੇ। ਠੱਗੀਆਂ ਮਾਰ ਕੇ ਕੁਟੰਬ ਜਿਹੜਾ ਪਾਲਦਾ, ਲੇਖਾ ਦੇਣਾ ਤੇਰੀ ਜਾਨ ਨੇ। ਠੱਗੀਆਂ ਮਾਰ ਕੇ ਕੁਟੰਬ ਜਿਹੜਾ ਪਾਲਦਾ, ਲੇਖਾ ਦੇਣਾ ਤੇਰੀ ਜਾਨ ਨੇ।
ਇਉਂ ਸਾਧ ਸੰਗਤ ਜੀ, ਗਰੀਬ ਨਵਾਜ ਮਹਾਰਾਜ ਸਾਨੂੰ ਸੁਚੇਤ ਕਰਦੇ। ਜ਼ਿੰਦਗੀ ਜਿਉਣ ਦਾ ਢੰਗ ਮਹਾਰਾਜ ਗੁਰਬਾਣੀ ਨੇ ਹੀ ਸਾਨੂੰ ਸਮਝਾਉਣਾ, ਗੁਰਬਾਣੀ ਦੇ ਵਿੱਚੋਂ ਹੀ ਸਮਝ ਆਉਣਾ। ਗਰੀਬ ਨਵਾਜ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਸਾਨੂੰ ਸੰਸਾਰ ਤੇ ਭੇਜਿਆ ਆਪਣੇ ਬਾਲਕੇ ਬਣਾ ਕਰਕੇ, ਉਹਦੇ ਮੁਤਾਬਕ ਜਦੋਂ ਜ਼ਿੰਦਗੀ ਬਸਰ ਕਰਾਂਗੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਘੁੱਟ ਕੇ ਛਾਤੀ ਨਾਲ ਲਾਉਣਾ। ਸੋ ਇਸ ਤਰ੍ਹਾਂ ਕਰਕੇ ਸਤਿਗੁਰੂ ਜੀ ਦਾ ਬਚਨ ਪੜ੍ਹ ਰਹੇ ਸੀ, ਕਹੈ ਨਾਨਕ ਇਹੋ ਸਰੀਰ ਪ੍ਰਵਾਨ ਹੋਆ ਜਿਨ ਸਤਿਗੁਰ ਸਿਉ ਚਿਤ ਲਾਇਆ। ਉਹਨਾਂ ਦੇ ਆਉਣਾ ਸੰਸਾਰ ਦੇ ਵਿੱਚ ਸਾਧ ਸੰਗਤ ਜੀ ਪ੍ਰਵਾਨ ਹੈ। ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ। ਸੋ ਉਹਨਾਂ ਦਾ ਆਉਣਾ ਸੰਸਾਰ ਤੇ ਧੰਨ ਹੈ। ਸਾਧ ਸੰਗਤ ਜੀ, ਜਿਹੜੇ ਆਪ ਵੀ ਸ਼ੁਭ ਕਰਮ ਕਰਦੇ ਨੇ, ਆਪਣੇ ਸਾਥੀਆਂ ਨੂੰ ਵੀ ਸ਼ੁਭ ਕਰਮ ਦਾ ਰੰਗ ਲਾਉਂਦੇ ਨੇ। ਮਹਾਰਾਜ ਕਹਿੰਦੇ ਉਹ ਆਪ ਵੀ ਕਰਦੇ ਆ ਤੇ ਹੋਰਾਂ ਨੂੰ ਵੀ ਤਾਰ ਦਿੰਦੇ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਇਸ ਤਰ੍ਹਾਂ ਬਚਨ ਕਰਦੇ ਆਓ ਗੁਰਮੁਖ ਪਿਆਰਿਓ, ਕੁਝ ਕੁ ਸਮਾਂ ਗੁਰੂ ਕਾ ਇਤਿਹਾਸ ਵੇਖੋ, ਜਿਨ੍ਹਾਂ ਨੇ ਸੰਸਾਰ ਤੇ ਆ ਕੇ ਕੁਰਬਾਨੀਆਂ ਕੀਤੀਆਂ ਆਪਣੇ ਧਰਮ ਹੇਤ ਵਾਸਤੇ। ਸਾਧ ਸੰਗਤ ਜੀ ਸਭ ਕੁਝ ਕੁਰਬਾਨ ਕਰ ਦਿੱਤਾ, ਵਾਰ ਦਿੱਤਾ। ਉਹਨਾਂ ਦਾ ਨਾਮ ਇਤਿਹਾਸ ਦੇ ਸੁਨਹਿਰੀ ਪੰਨਿਆਂ ਦੇ ਵਿੱਚ ਲਿਖਿਆ ਗਿਆ। ਸਾਧ ਸੰਗਤ ਜੀ, ਸਾਡੀ ਕੌਮ ਦੇ ਵਾਰਸ ਜਰਨੈਲ ਸੰਤ।